ਮਜੀਠੇ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਕਈ ਲੋਕਾਂ ਦੀ ਮੌਤ ਹੋ ਗਈ ਹੈ। ਦੂਜੇ ਪਾਸੇ ਉੱਥੇ ਹੀ ਬਿਕਰਮ ਮਜੀਠੀਆ ਨੇ ਇੱਕ ਬਿਆਨ ਦਿੱਤਾ ਤੇ ਜਿਸ ਬਿਆਨ ਨੇ ਲਗਾਤਾਰ ਹੁਣ ਸਿਆਸਤ ਭਖਾ ਦਿੱਤੀ ਹੈ। ਮਾਲਵਿੰਦਰ ਕੰਗ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਤੇ ਉਹਨਾਂ ਨੇ ਬਿਕਰਮ ਮਜੀਠੀਆ ਨੂੰ ਕਈ ਸਵਾਲ ਖੜੇ ਕਰ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬਿਕਰਮ ਮਜੀਠੀਆ ਸਿਰਫ ਔਰ ਸਿਰਫ ਆਪਣੀ ਸਿਆਸਤ ਚਮਕਾ ਰਹੇ ਨੇ ਤੇ ਜੋ ਮਜੀਠਾ ਹਲਕਾ ਦੇ ਵਿੱਚ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਮਜੀਠੀਆ ਨੂੰ ਕਿਸ ਤਰ੍ਹਾਂ ਪਤਾ ਹੈ ਕਿ ਉਹ ਦੋਸ਼ੀ ਨਕਲੀ ਨੇ ਜਾਂ ਅਸਲੀ, ਕੀ ਉਹਨਾਂ ਦੇ ਨਸ਼ਾ ਤਸਕਰਾਂ ਦੇ ਨਾਲ ਲਿੰਕ ਨੇ? ਕਈ ਸਵਾਲ ਹੈ ਜਿਹੜੇ ਕਿ ਹੁਣ ਮਾਲਵਿੰਦਰ ਕੰਗ ਦੇ ਵੱਲੋਂ ਖੜੇ ਕਰ ਦਿੱਤੇ ਨੇ। ਦੂਜੇ ਪਾਸੇ ਅਕਾਲੀ ਦਲ ਦੇ ਕੁਝ ਲੀਡਰਾਂ ਨੂੰ ਲੈ ਕੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਤੇ ਪਹਿਲਾਂ ਪੂਰਾ ਮਾਮਲਾ ਦੱਸੀਏ ਕਿ ਬਿਕਰਮ ਮਜੀਠੀਆ ਨੇ ਕੱਲ ਮਜੀਠਾ ਹਲਕਾ ਦੇ ਵਿੱਚ ਉੱਥੇ ਹੀ ਜਿਹੜਾ ਕਿ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਕਈ ਲੋਕਾਂ ਦੀ ਮੌਤ ਹੋਈ, ਉਹਨਾਂ ਪਰਿਵਾਰਾਂ ਦੇ ਨਾਲ ਮਿਲੇ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਗਏ। ਤੇ ਕੱਲ ਦੱਸ ਦਈਏ ਕਿ ਪੰਦਰਾਂ ਤੋਂ ਵੱਧ ਲੋਕਾਂ ਦੀ ਮੌਤ ਹੋਈ ਤੇ ਜਿਸ ਤੋਂ ਬਾਅਦ ਲਗਾਤਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਐਕਸ਼ਨ ਦੇ ਵਿੱਚ ਦਿਖਾਈ ਦਿੱਤੇ ਗਏ। ਡੀਐਸਪੀ, ਐਸਐਚਓ ਸਸਪੈਂਡ ਕਰ ਦਿੱਤੇ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਇਹ ਮੌਤ ਨਹੀਂ ਸਗੋਂ ਕਤਲ ਹੈ। ਤੇ ਹੁਣ ਮਾਲਵਿੰਦਰ ਕੰਗ ਬਿਕਰਮ ਮਜੀਠੀਆ ਦੇ ਉੱਤੇ ਕਈ ਸਵਾਲ ਖੜੇ ਕਰਦੇ ਹੋਏ ਨਜ਼ਰ ਆ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਮਾਲਵਿੰਦਰ ਕੰਗ ਦਾ ਹੋਰ ਕੀ ਕੁਝ ਕਹਿਣਾ ਹੈ।
ਮਜੀਠੀਏ ਹਲਕੇ 'ਚ ਜਿਹੜੀ ਸ਼ਰਾਬ ਨਾਲ ਬੜੀਆਂ ਦੁਖਦਾਈ ਮੌਤਾਂ ਹੋਈਆਂ ਹੈ ਔਰ ਬਹੁਤ ਹੀ ਅਫਸੋਸਜਨਕ ਹੈ, ਕੰਡੈਮੇਬਲ ਵੀ ਹੈ, ਜਿਹੜੇ ਵੀ ਲੋਕ ਇਹਦੇ ਲਈ ਜ਼ਿੰਮੇਵਾਰ ਹੈ। ਪੰਜਾਬ ਸਰਕਾਰ ਦੀਆਂ ਡਾਇਰੈਕਸ਼ਨਾਂ ਤੇ ਜਿਹੜੇ ਪ੍ਰਾਈਮ ਅਕਿਊਜ਼ਡ ਹੈ, ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ ਔਰ ਜਿਹੜੇ ਪੁਲਿਸ ਅਫਸਰਾਂ ਨੇ ਕੋਤਾਹੀ ਵਰਤੀ ਹੈ ਜਾਂ ਲਾਪਰਵਾਹੀ ਵਰਤੀ ਹੈ, ਉਹਨਾਂ ਦੇ ਖਿਲਾਫ ਵੀ ਐਕਸ਼ਨ ਪੰਜਾਬ ਸਰਕਾਰ ਨੇ ਇਮੀਡੀਏਟਲੀ ਲਿਆ ਹੈ। ਮੈਨੂੰ ਸਭ ਤੋਂ ਅਚੰਭੇ ਦੀ ਗੱਲ ਇਹ ਲੱਗੀ, ਜਦੋਂ ਉਸ ਹਲਕੇ ਤੋਂ ਕਈ ਵਾਰ ਐਮਐਲਏ ਰਹੇ ਬਿਕਰਮ ਸਿੰਘ ਮਜੀਠੀਆ ਸਾਹਿਬ ਇਹ ਕਹਿੰਦੇ ਆ ਵੀ ਇਹ ਜਿਹੜੇ ਲੋਕ ਫੜੇ ਗਏ ਆ ਇਸ ਨਕਲੀ ਸ਼ਰਾਬ ਨੂੰ ਵੇਚਣ ਵਾਲੇ, ਉਹ ਅਸਲੀ ਮੁਜਰਮ ਨਹੀਂ ਗੇ। ਜਾਂ ਤੇ ਬਿਕਰਮ ਸਿੰਘ ਮਜੀਠੀਆ ਅਸਲੀ ਮੁਜਰਮਾਂ ਨੂੰ ਜਾਣਦੇ ਆ ਤਾਂ ਇੰਨੀ ਜਲਦੀ ਉਹ ਕਹਿ ਰਹੇ ਆ, ਜਦੋਂ ਅਜੇ ਪੁਲਿਸ ਨੇ ਕੁਝ ਬੰਦੇ ਅਰੈਸਟ ਵੀ ਕੀਤੇ ਆ। ਮਜੀਠੀਆ ਸਾਹਿਬ ਕੋਲ ਕਿਹੜੀ ਇਹੋ ਜਿਹੀ ਇਨਵੈਸਟੀਗੇਸ਼ਨ ਸੀ, ਇਹੋ ਜਿਹੀ ਗਹਿਰੀ ਜਾਣਕਾਰੀ ਸੀ ਵੀ ਜਿਹੜੇ ਉਹ ਕਹਿੰਦੇ ਆ ਵੀ ਇਹ ਅਸਲੀ ਬੰਦੇ ਨਹੀਂ, ਗੁਨਾਹਗਾਰ ਨਹੀਂ ਆ? ਤੇ ਜਿਹੜੇ ਅਸਲੀ ਗੁਨਾਹਗਾਰ ਆ ਮਜੀਠੀਆ ਸਾਹਿਬ, ਫਿਰ ਉਹਨਾਂ ਦੇ ਨਾਮ ਤੁਸੀਂ ਪੁਲਿਸ ਨੂੰ ਦੱਸ ਦਿਓ। ਇਸ ਤਰ੍ਹਾਂ ਤੁਸੀਂ ਗੁੰਮਰਾਹ ਨਾ ਕਰੋ ਸਟੇਟ ਨੂੰ, ਸੂਬੇ ਨੂੰ। ਜਾਂ ਤੇ ਤੁਸੀਂ ਅਸਲੀ ਗੁਨਾਹਗਾਰਾਂ ਨੂੰ ਦੱਸਣਾ ਨਹੀਂ ਚਾਹੁੰਦੇ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਪੈਟਰੋਨੇਜ ਕਰ ਰਹੇ ਹੋ, ਅਦਰਵਾਈਜ਼ ਤੁਸੀਂ ਝੂਠ ਬੋਲ ਰਹੇ ਹੋ ਕਿ ਜਿਹੜੇ ਲੋਕ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਅਰੈਸਟ ਕੀਤੇ ਆ। ਸੋ ਮੈਨੂੰ ਲੱਗਦਾ ਹੈ ਇਹੋ ਜਿਹੇ ਔਖੀ ਘੜੀ 'ਚ ਦੁੱਖ ਦੀ ਘੜੀ 'ਚ ਰਾਜਨੀਤਿਕ ਰੋਟੀਆਂ ਸੇਕਣਾ ਸ਼ੋਭਾ ਨਹੀਂ ਦਿੰਦਾ। ਮਜੀਠੀਆ ਸਾਹਿਬ, ਜਾਂ ਤੇ ਜੇ ਤੁਹਾਨੂੰ ਪਤਾ ਹੈ, ਕਿਉਂਕਿ ਤੁਹਾਡੇ ਤਾਰ ਬਹੁਤ ਜੁੜਦੇ ਰਹੇ ਆ ਪਹਿਲਾਂ ਨਸ਼ੇ ਤਸਕਰਾਂ ਨਾਲ, ਇਸ ਕਰਕੇ ਜੇ ਤੁਸੀਂ ਕਹਿ ਰਹੇ ਹੋ ਅਸਲੀ ਬੰਦੇ ਨਹੀਂ, ਇਹਦਾ ਮਤਲਬ ਤੁਹਾਨੂੰ ਅਸਲੀ ਬੰਦਿਆਂ ਦੇ ਨਾਮ ਪਤਾ ਹੈ, ਤੁਹਾਨੂੰ ਅਸਲੀ ਬੰਦਿਆਂ ਦੇ ਬਾਰੇ ਜਾਣਕਾਰੀ ਪਤਾ ਹੈ। ਜੇ ਜਾਣਕਾਰੀ ਪਤਾ ਹੈ ਤੇ ਫਿਰ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਦੱਸੋ, ਤੇ ਜੇ ਨਹੀਂ ਦੱਸਦੇ ਇਹਦਾ ਮਤਲਬ ਤੁਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਇਸ ਕਰਕੇ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ।